ਫੇਦਾ ਮਾ ਤਾਂ ਬੱਗੇ ਆ ਯਾਰ ਸਾਈਪਰ ਆਲ ਦੇ ਸਮਗਾ ਭਰਲਾ ਝੋਲਾ ਜੋਗ ਆ ਤੁਹਾਡੇ ਵੀ ਲਿਆਂਦੀਆਂ ਯਾਰ ਸਾਰਿਆਂ ਦੀ ਹੈ ਨਾ ਹੈ ਨਾ ਕੋ ਲੋੜਵੰਦ ਬਹੁਤਾ ਹੀ ਦੇਖ ਪੈਂਦਾ ਜੀ ਉਹਨੂੰ ਫਰਾਦ ਚੀਜ਼ਾਂ ਦੀ ਜੀ ਇੱਕ ਜੰਦਾ ਮਾਫੀ ਕਰ ਦੋ ਤੁਹਾਨੂੰ ਮਤਲਬ ਫਿਰ ਕੁਝ ਨਹੀਂ ਕਰ ਤੁਹਾਡੇ ਸਾਹਮਣੇ ਸਾਰਿਆਂ ਦੇ ਹਾਪਿਆ ਥੋੜਾ ਬਹੁਤ ਆਪ ਹੀ ਵੇਖ ਕੇ ਵੀ ਯਾਰ ਜੇ ਮੇਰੇ ਨਾਲ ਮੇਰਾ ਅਕਸਰਦਾਵਾ ਤੇ ਨਾਲ ਕਿਸੇ ਲੋੜਵੰਦਾ ਨਹੀਂ ਸਰਦਾ ਤੇ ਆਪਣੀ ਅੱਧੀ ਉਹਦੇ ਦੇ ਦੋ ਯਾਰ ਇਹ ਨਹੀਂ ਇਹ ਤੇ ਹੋਈ ਮਤਲਬ ਇਨਸਾਨੀਅਤ ਆ ਨਹੀਂ ਰਹਿਣ ਦੋ ਪਾਜੀ ਲੇਟ ਹੋ ਜਾ ਮੰਨ ਲਓ ਮੰਨ ਲਓ ਮੰਨ ਲਓ ਇੱਕ ਬਣਾ ਦੀ ਭੇਜੋ ਸਾਡੇ ਕੋਲ ਸਵੇਰੇ ਹਾਂਜੀ ਤੇ ਸਾਡੇ ਨੂੰ ਇਹ ਲਿਸਟ ਦੇ ਦੋ ਕਿ ਕਿੰਨੀ ਅਗਣਾ ਚਾਹੀਦੀ ਹੈ ਇਹ ਇਨਾ ਜ਼ਿੰਮੇਵਾਰੀ ਦਾ ਭਾਰ ਹੋ ਤੁਹਾਡੀ ਬੜੀ ਮਿਹਰਬਾਨੀ ਵੀ ਜਿੰਦੂ ਜਿੰਦੂ ਚਾਹੀਦੀ ਬੀਬੀ ਉਹ ਮਹਾਰਾਜ ਦਾ ਕਰੋ ਗੁਰੂ ਵੀ ਨਹੀਂ ਕਿਸੇ ਦੇ ਘਰ ਵੀ ਹੋਵੇ ਕੋਈ ਮਾਤੜਿਆ ਵੈਸੇ ਦੇ ਦੋ ਮੈਨੂੰ ਦੋ ਦੇ ਦਿਓ ਸਭ ਇਕੱਠੇ ਜਿੰਨਾਂ ਨੂੰ ਆਏ ਆ ਤੁਹਾਡੇ ਵੀਡੀਓ ਦੇਖ ਰਹੇ ਆ ਨਹੀਂ ਰਿਹਾ ਕਿ ਫਿਰ ਦੋਸਤੋ ਅੱਜ 8ਵਾਂ ਦੇਣਿਆ ਇੱਥੇ ਨਾਨਕਪੁਰੇ ਕੈਂਪ ਦੇ ਵਿੱਚ ਔਰ ਗੁਰੂ ਮਹਾਰਾਜ ਦੇ ਅਸ਼ੀਰਵਾਦ ਦੇ ਨਾਲ ਇਹ ਕੈਂਪ ਚੱਲ ਰਿਹਾ ਵਾ ਗੁਰੂ ਮਹਾਰਾਜ ਆਪ ਸਾਈ ਹੋ ਕੇ ਚਲਾਉਂਦੇ ਆ ਜਿੱਥੇ ਕਿਤੇ ਵੀ ਸਾਡੇ ਕੋਲ ਤਿਲ ਫੁੱਲ ਜਿੰਨੀ ਵੀ ਕਿਸੇ ਦੀ ਮਤ ਹੋ ਸਕਦੀ ਆ ਉਹ ਇੱਥੇ ਲੋਕ ਬੜੀ ਆਸ ਨਾਲ ਆਉਂਦੇ ਆ ਔਰ ਕੋਸ਼ਿਸ਼ ਕੀਤੀ ਜਾਂਦੀ ਆ ਕਿ ਪੂਰੀ ਹੋ ਜਵੇ ਔਰ ਕੁਝ ਰਹਿ ਵੀ ਜਾਂਦੇ ਆ ਤੇ ਉਹਨਾਂ ਕੋਲੋਂ ਅਸੀਂ ਮਾਫੀ ਮੰਗਦੇ ਆ ਅੱਜ ਜਿਹੜਾ ਸਾਨੂੰ ਯੋਗਦਾਨ ਪਾਇਆ ਉਹਦੇ ਵਿੱਚ ਸਾਡੇ ਪੰਜਾਬ ਦੇ ਸਾਡੇ ਮਤਲਬ ਸਾਡੇ ਸੱਭਿਆਚਾਰ ਦੇ ਸਾਡੇ ਸਮਾਜ ਦੇ ਬਹੁਤ ਹੀ ਮਸ਼ਹੂਰ ਸਿੰਗਰ ਸ਼ੋਭ ਜੀ ਤੇ ਰਵਨੀਤ ਜੀ ਨੇ ਇੱਕ ਚਾਰ ਦਾ ਜਿਹੜਾ ਸਾਨੂੰ ਟਰੱਕ ਭੇਜਿਆ ਵਾ ਉਹਦੇ ਨਾਲ ਨਾਲ ਇੱਥੇ ਸਾਡੇ ਕੋਲ ਦਦਾਰ ਗਿੱਲ ਜਿਹੜੇ ਫਿਲਮੀ ਆਰਟਿਸਟ ਨੇ ਕਲਾਕਾਰ ਨੇ ਐਕਟਰ ਨੇ ਫਿਲਮੀ ਪੰਜਾਬੀ ਫਿਲਮਾਂ ਦੇ ਉਹ ਆਪ ਵੀ ਇੱਥੇ ਆ ਕੇ ਗਏ ਆ ਸਾਨੂੰ ਮਤਲਬ ਸਾਡਾ ਸਾਥ ਦੇ ਵਿੱਚ ਸਹਿਯੋਗ ਵੀ ਦੇ ਕੇ ਗਏ ਆ ਔਰ ਕੱਲ ਮੈਂ ਨਰਿੰਦਰ ਬਾਰੇ ਦੱਸਿਆ ਸੀ ਕਿ ਆ ਜਿਹਦੀਆਂ 9 ਜਿਹੜੀਆਂ ਉਹ ਡੰਗਰ ਮਰ ਗਏ ਆ ਤੇ 25 ਗਿੱਲੇ ਪੈਲੀ ਰੁੜ ਗਈ ਆ ਅੱਜ ਉਹ ਆਏ ਆ ਵੀ ਇੱਕ ਜਿਹੜਾ ਦਾ ਡੰਗਰ ਆ ਮਾਝੇ ਆ ਕੇ ਗਾਂਵਾਂ ਉਹ ਲੱਖ ਦੀ ਆਵੇ ਸਵਾ ਲੱਖ ਦੀ ਆਵੇ ਇੱਕ ਦੋ ਦਿਨ ਦੇ ਵਿੱਚ ਅਸੀਂ ਇਹਨੂੰ ਪੁੱਜਦੀ ਕਰ ਦੇਾਂਗੇ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਆ ਸ਼ੁਭਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ ਰਵਨੀਤ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ ਔਰ ਉਹਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਸਕੂਲ ਹੈ ਦੂਨ ਇੰਟਰਨੈਸ਼ਨਲ ਉਹਨਾਂ ਦਾ ਸਟਾਫ ਤੇ ਉਹਨਾਂ ਦੇ ਮਾਲਕ ਆਏ ਸੀਗੇ ਅਸੀਂ ਉਹਨਾਂ ਨੂੰ ਬਥੇਰਾ ਕਿਹਾ ਸੀਗਾ ਕਿ ਤੁਸੀਂ ਸਾਡੀ ਗੱਡੀ ਦੇ ਵਿੱਚ ਆ ਜਾਓ ਨਾ ਇੰਨੀ ਸ਼ਰਦਾ ਵਿਖਾਈ ਹੈ ਕਿ ਆਪਣੀ ਬੱਸ ਲੈ ਕੇ ਉਹ ਕਹਿੰਦੇ ਸੀ ਆਪ ਵੇਖਣ ਜਾਣਾ ਔਰ ਪਾਣੀ ਦੇ ਵਿੱਚੋਂ ਲੰਘ ਕੇ ਗਏ ਨੇ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਨੇਪਾਲ ਪਿੰਡ ਦੇ ਵਿੱਚ ਸੁੱਕਾ ਦੁੱਧ ਬਿਸਕਟ ਪਾਣੀ ਪੈੜ ਜਿਹੜੇ ਸਾਡਿਆਂ ਪੈਣਾ ਬੱਚਿਆਂ ਨੂੰ ਚਾਹੀਦੇ ਹੁੰਦੇ ਨੇ ਤਰਪਾਲਾ ਟੁੱਥ ਬਰਸ਼ ਆਡੋਮੋਸ ਤੇ ਹੋਰ ਘਰੇਲੂ ਵਰਤੋਂ ਦਾ ਜਿਹੜਾ ਸਮਾਨ ਸੀਗਾ ਉਹ ਸਾਡੇ ਨਾਲ ਆਪ ਸਾਡੀਆਂ ਜਿਹੜੀਆਂ ਭੈਣਾਂ ਨੇ ਧੀਆਂ ਨੇ ਉੱਥੇ ਆਪ ਵੰਡ ਕੇ ਆਈਆਂ ਨੇ ਉਸ ਤੋਂ ਅਲੱਗਾ ਇੱਥੇ ਹੁਣੇ ਪਹੁੰਚੇ ਸੀਗੇ ਸੌਰਵ ਪਨੋਟ ਉਹਨਾਂ ਦਾ ਸ਼ਹਿਰ ਦੇ ਵਿੱਚ ਲੀਓ ਕੰਡਾ ਉਹਨਾਂ ਦੀ ਫਰਮ ਹੈ ਉਹਨਾਂ ਨੇ ਇੱਥੇ ਆਟਾ ਬਿਸਕੁਟ ਤੇ ਪਾਣੀ ਆਡੋਮੋਸ ਦੀ ਸੇਵਾ ਕੀਤੀ ਹੈ ਉਹਨਾਂ ਨੇ ਕਿਹਾ ਜੀ ਅਸੀਂ ਆਪ ਦੇ ਹੱਥੀਂ ਸੇਵਾ ਕਰਨੀ ਆ ਜਿੰਨੇ ਬੰਦੇ ਇੱਥੇ ਲੈਣ ਵਾਲੇ ਸੀ ਜਿੰਨੀਆਂ ਜਿੰਨੇ ਲੋਕਾਂ ਨੂੰ ਰਸਤ ਚਾਹੀਦੀ ਸੀਗੀ ਆਟਾ ਸੀਗਾ ਉਹਦੇ ਵਿੱਚ ਬਿਸਕੁਟ ਸੀਗੇ ਹੋਰ ਆਡੋਮੋਸ ਦੀ ਆਪਣੇ ਹਥੀਓਂ ਸੇਵਾ ਕਰਕੇ ਗਏ ਨੇ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਦੂਨ ਸਕੂਲ ਵਾਲਿਆਂ ਦਾ ਵੀ ਧੰਨਵਾਦ ਹੈ ਅੱਜ ਜਿਹੜਾ ਸਮਾਨ ਵੰਡਿਆ ਗਿਆ ਜਿਹੜੀ ਮੇਜਰ ਲੋਡ ਹੈ ਉਹ ਫੀਡ ਦਿੱਤੀ ਗਈ ਨੇਪਾਲ ਅਸੀਂ ਤੇ ਆਪ ਹੁਣ ਇੱਕ ਟੀਮ ਬਣਾਈ ਆ ਮੈਂ ਅੱਗੋਂ ਦੱਸ ਰਿਹਾ ਕਿ ਫੀਡ ਅਚਾਰ ਜਿਹੜਾ ਉਹ ਡੇਰਿਆਂ ਦੇ ਉੱਤੇ ਭੇਜਿਆ ਗਿਆ ਚੌਕਰ ਜਿਹੜਾ ਡੇਰਿਆਂ ਦੇ ਉੱਤੇ ਭੇਜਿਆ ਗਿਆ ਉਹ ਤਿੰਨ ਚਾਰ ਪਿੰਡਾਂ ਦੇ ਵਿੱਚ ਸੇਵਾ ਨਿਭਾਈ ਹੈ ਟੀਮਾਂ ਨੇ ਨੇਪਾਲ ਸ਼ੀਨਾ ਕਰਮ ਸਿੰਘ ਗੁਰਾਲਾ ਡਿਆਲ ਔਰ ਤਰਪਾਲਾਂ ਦੀ ਸੇਵਾ ਇੱਥੇ ਤੁਹਾਡੇ ਸਾਹਮਣੇ ਨਿਭਾਈ ਹੈ ਆਟਾ ਜਿਹੜਾ ਵੰਡਿਆ ਗਿਆ ਜੋ ਜੋ ਦੱਸਿਆ ਆ ਗਿਆ ਸੀਗਾ ਔਰ ਅਸੀਂ ਇਹ ਵੀ ਕਿਹਾ ਸੀ ਕਿ ਅੱਗੋਂ ਜਿਹਨੂੰ ਲੋੜ ਬਹੁਤ ਗਰੀਬੀ ਹੈ ਜੇ ਨਹੀਂ ਹਲਾਤ ਸਰਦੇ ਅਜੇ 2 4 5 10 ਦਿਨ ਦਿਹਾੜੀਆਂ ਨਹੀਂ ਲਗਦੀਆਂ ਆਲਾ ਦਵਾਲਾ ਸਾਰਾ ਡੁੱਬਾਵਾ ਕੰਮਕਾਰ ਨਹੀਂ ਚੱਲਦੇ ਜੇ ਸੁੱਕੀ ਰਸਦੇ ਉਹ ਵੀ ਮੰਡੜੀ ਸ਼ੁਰੂ ਕੀਤੀ ਜਾਊਗੀ ਉਹ ਅੱਜ ਆਟੇ ਦੀ ਸ਼ੁਰੂਆਤ ਇੱਥੇ ਜਿਹੜੇ ਸੌਰਵ ਪਨੌਰ ਸੀਗੇ ਉਹ ਦੇਖ ਕੇ ਗਏ ਨੇ ਔਰ ਅਜੇ ਵੀ ਆਟਾ ਇੱਥੇ ਪਿਆ ਵਾ ਅਸੀਂ ਲੋਕਾਂ ਨੂੰ ਕਿਹਾ ਕਿ ਜੇ ਕੋਈ ਲੋੜਵੰਦਾ ਪਿੰਡ ਦਾ ਕੋਈ ਕਲੱਬ ਜਿਹੜੇ ਨੌਨ ਸਿਆਸੀ ਬੰਦੇ ਨੇ ਉਹ ਇੱਥੇ ਕਿਸੇ ਨੂੰ ਵੀ ਦੱਸ ਸਕਦੇ ਨੇ ਵੀ ਆਹ ਬੰਦੇ ਰਹਿ ਗਏ ਨੇ ਇਹਨਾਂ ਨੂੰ ਵੀ ਆਟਾ ਜਿਹੜਾ ਸੁੱਕੀ ਰਸਦਿਆ ਦਿਓ ਉਹ ਦੇ ਦਿੱਤੀ ਜਾਊਗੀ ਔਰ ਦੂਜੀ ਚੀਜ਼ ਰੋਜ਼ ਹੀ ਸਿੱਖਣ ਨੂੰ ਮਿਲਦਾ ਵਾ ਇਹ ਚੀਜ਼ ਅੱਜ ਸਾਡੇ ਸਾਹਮਣੇ ਆਈ ਹੈ ਕਿ ਬਹੁਤ ਸਾਰੇ ਲੋਕ ਦੋ ਦੋ ਚਾਰ ਚਾਰ ਵਾਰ ਹੀ ਲਈ ਜਾਂਦੇ ਆ ਬਹੁਤ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ ਗੁੱਸਾ ਕਰਦੇ ਮੈਂ ਕਦੀ ਨਹੀਂ ਕੀਤਾ ਕਿ ਜੇ ਦੋ ਚਾਰ ਦਿਨ ਦਾ ਕੋਈ ਰਾਸ਼ਨ ਵੀ ਜਮ੍ਹਾਂ ਕਰ ਲੈਂਦਾ ਜੇ ਕੋਈ ਤਰਪਾਲਾਂ ਵੀ ਲੈ ਜਾਂਦਾ ਜੇ ਕੋਈ ਲੋੜ ਅਨਸਾਰ ਚਾਰਾ ਵੀ ਵੱਧ ਲੈ ਜਾਂਦਾ ਤੇ ਉਹਦੀ ਕਿਹੜਾ ਜ਼ਿੰਦਗੀ ਨਿਕਲ ਜਾਣੀ ਯਾਰ ਉਹਨੂੰ ਸ਼ਾਇਦ ਡਰ ਲੱਗਦਾ ਵੀ ਗਾਂ ਮਿਲਣਾ ਕਿ ਨਹੀਂ ਮਿਲਣਾ ਕੋਸ਼ਿਸ਼ ਕਰਾਂਗੇ ਜਦੋਂ ਤੱਕ ਉਹਨਾਂ ਨੂੰ ਲੋੜ ਹੈ ਲੋੜ ਪੂਰੇ ਕਰਦੇ ਰਹੀਏ ਪਰ ਉਹਦੇ ਨਾਲ ਇੱਕ ਨੁਕਸਾਨ ਹੁੰਦਾ ਕਿ ਜਿਨ੍ਹਾਂ ਲੋਕਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਮਿਲ ਜਾਂਦਾ ਵਾ ਕਈ ਲੋੜਵੰਦ ਰਹਿ ਜਾਂਦੇ ਨੇ ਉਸ ਚੱਕਰ 'ਚ ਦੁੱਖ ਸ ਦਾ ਲੱਗਦਾ ਵਾ ਹੋਰ ਕੋ ਦੋ ਵਾਰੀ ਲੈ ਜਾਏ ਚਾਰ ਵਾਰੀ ਲੈ ਜਾਏ ਤੁਹਾਨੂੰ ਮੰਨਣ ਨੂੰ ਹੈ ਰੱਬ ਤੇ ਸੰਗਤ దਈ ਜਾਂਦੀ ਤੇ ਅੱਗੋਂ ਅਸੀਂ ਲੋਕ ਤੁਹਾਨੂੰ ਦਈ ਜਾਂਦੇ ਆ ਮੇਰੀ ਹੁਣ ਇਸ ਵੀਡੀਓ ਦੇ ਰਾਈ ਅੱਜ ਮੇਰਾ ਇੱਕ ਮੈਸੇਜ ਹੈ ਪਿੰਡ ਪਿੰਡ ਮੈਂ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ ਮਤਲਬ ਬਹੁਤ ਥਾਵਾਂ ਦੇ ਉੱਤੇ ਅੱਜ ਇੱਕ ਅਖਬਾਰ ਦੇ ਵਿੱਚ ਵੀ ਖਬਰ ਹੈ ਵੀ 110000 ਜਿਹੜਾ ਪਰਿਵਾਰ ਉਹ ਪੀੜਤ ਹੈ ਇਹਦੀ ਮਾਰ ਦੇ ਵਿੱਚ ਆਇਆ ਹੜਾਂ ਦੀ ਵਿੱਚ ਮੈਂ ਨਹੀਂ ਕਹਿੰਦਾ 110000 ਅਸੀਂ ਤੇ 11 ਦਾ ਹੀ ਸਵਾਰ ਦਈਏ ਤੇ ਉਹ ਵੀ ਪਰਮਾਤਮਾ ਦਾ ਸ਼ੁਕਰਾਨਾ ਹੈ ਉਹ ਸਾਡੇ ਹੱਥੀਂ ਸੇਵਾ ਕਰਾ ਲੇ ਮੇਰੀ ਇੱਕ ਬੇਨਤੀ ਹੈ ਪਿੰਡ ਦੇ ਨੌਜਵਾਨਾਂ ਨੂੰ ਹਰ ਪਿੰਡ ਦੇ ਵਿੱਚ ਕਲੱਬ ਹੁੰਦੇ ਆ ਜਿਹੜੇ ਬੰਦੇ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਨਾ ਰੱਖਦੇ ਹੋਣ ਉਹ ਪਿੰਡ ਵਾਈਜ਼ ਜੋ ਲੋੜ ਹੈ ਉਹ ਸਾਨੂੰ ਦੱਸ ਦਿਆ ਕਰਨ ਵੀ ਉਹਦੇ ਵਿੱਚ ਚਾਰਾ ਹੈ ਉਹਦੇ ਵਿੱਚ ਆਚਾਰ ਹੈ ਉਹਦੇ ਵਿੱਚ ਫੀਡ ਉਹਦੇ ਚ ਜਾ ਕੋ ਚੌਕਰ ਆ ਜਿਹੜਾ ਦੇਣ ਦੀ ਸੁੱਕੀ ਰਸਦ ਆ ਵੀ ਜਿੱਥੇ ਬਹੁਤ ਗੁਜ਼ਾਰਾ ਹੀ ਨਹੀਂ ਚੱਲਦਾ ਕੋ ਲੋੜ ਮਤਲਬ ਪਰਿਵਾਰ ਜੋ ਪਾਣੀ ਵੀ ਉੱਤਰ ਗਿਆ ਤੇ ਭੁੱਖਾ ਮਰ ਰਿਆ ਵਾ ਪਾਣੀ ਤਾਂ ਉੱਤਰਿਆ ਨਹੀਂ ਅਸੀਂ ਕਈ ਪਿੰਡਾਂ ਦੇ ਵਿੱਚ ਉਹ ਨੇਪਾਲ ਵਾਲੇ ਪਾਸੇ ਹੋ ਗਏ ਆ 3 3 4 4 ਫੁੱਟ ਪਾਣੀ ਆ ਹਾਲਾਤ ਅਜੇ ਵੀ ਕਈਆਂ ਪਿੰਡਾਂ 'ਚ ਉਹੋ ਹੀ ਬਣੇ ਨੇ ਜਿੱਥੇ ਕਿਤੇ ਰੋਟੀ ਖਾਣ ਨੂੰ ਵੀ ਨਹੀਂ ਹੈਗੀ ਪਰ ਘਰ ਪੱਕ ਸਕਦੀ ਆ ਉਹ ਸਾਨੂੰ ਸੁੱਕੀ ਰਸਦੀ ਵੀ ਡਿਟੇਲ ਦੇ ਦਿਆ ਕਰਨ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਇੱਕ ਅੰਮਸੇ ਕਮ ਅਗਲੇ ਦਿਨ ਨਹੀਂ ਤਾਂ ਉਸ ਤੋਂ ਅਗਲੇ ਦਿਨ ਅਸੀਂ ਉਹਨੂੰ ਪਹੁੰਚਾਉਣ ਦੀ ਜਾਓ ਇੱਥੋਂ ਲੈ ਜਾਇਆ ਕਰ ਨੌਜਵਾਨ ਸਾਡੇ ਕੋ ਇੱਥ ਭਾਈ ਉਥੋਂ ਲੈ ਜੋ ਇਹ ਜਿਹੜੀ ਸੇਵਾ ਪਿੰਡਾਂ ਦੇ ਨੌਜਵਾਨਾਂ ਨੂੰ ਨਿਭਾਉਣੀ ਪੈਣੀ ਹੈ ਕਿਉਂਕਿ ਇਕੱਲਾ ਸਾਰਾ ਭਾਰ ਮੋਢਿਆਂ ਤੇ ਨਹੀਂ ਚੁੱਕਿਆ ਜਾ ਸਕਦਾ ਇਕ ਪਿੰਡ ਦੇ ਨੌਜਵਾਨਾਂ ਨੂੰ ਨਹੀਂ ਦਿੱਤਾ ਜਾ ਸਕਦਾ ਹਰ ਪਿੰਡ ਦੇ ਵਿੱਚ ਕਲੱਬ ਤੇ ਸੇਵਾ ਵਾਲੇ ਮੁੰਡੇ ਹੁੰਦੇ ਹੀ ਆ ਬਹੁਤ ਮਤਲਬ ਆਪਾਂ ਸ਼ਬੀਲਾ ਵੀ ਲਾਉਣੇ ਆ ਲੰਗਰ ਵੀ ਲਾਉਣੇ ਆ ਇਹ ਵੀ ਇੱਕ ਸੇਵਾ ਹੀ ਆ ਇਹਦੇ ਵਿੱਚ ਵੀ ਸਾਡਾ ਜਿਹੜਾ ਸਾਥ ਦਿਓ ਤੇ ਗੁਰੂ ਮਹਾਰਾਜ ਨੇ ਸੇਵਾ ਆਪੇ ਹੀ ਲੈ ਲੈਣੀ ਆ ਤਾਂ ਹੱਥੋਂ ਵੀ ਲੈ ਲੈਣੀ ਆ ਸਾਥੋਂ ਵੀ ਲੈ ਲੈਣੀ ਆ ਅਸੀਂ ਪਿੰਡ ਪਿੰਡ ਜਾ ਕੇ ਹਾਲਾਤ ਵੇਖਿਆ ਬਹੁਤ ਥਾਵਾਂ ਜਿਹੜੀਆਂ ਮਤਲਬ ਘਰ ਕੱਚੇ ਨੇ ਲੋਕੀ ਮਤਲਬ ਸੜਕਾਂ ਦੇ ਉੱਤੇ ਡੰਗਰ ਲੈ ਕੇ ਬੈਠੇ ਨੇ ਹਾਲਾਤ ਇਹੋ ਜਿਹੇ ਅਜੇ ਵੀ ਬਣੇ ਪਏ ਨੇ ਇਹਨਾਂ ਤੇ ਸਾਰਿਆਂ ਤੇ ਸਾਨੂੰ ਗੌਰ ਜਿਹੜਾ ਉਹ ਕਰਨਾ ਪਊਗਾ ਔਰ ਜਿੱਥੇ ਮਤਲਬ ਅਸੀਂ ਲੋਕ ਆਪਣੇ ਵੇਖ ਰਹੇ ਆ ਵੀ ਨੁਕਸਾਨ ਕਿੰਨਾ ਹੋ ਰਿਹਾ ਇੱਥੇ ਅਨੰਦਰ ਸਿੰਘ ਆ ਇਹਦਾ ਕਿੰਨਾ ਨੁਕਸਾਨ ਹੈ ਇਹਨੂੰ ਜਿਹੜੀ ਉਹ ਗਾਂ ਦੀ ਸੇਵਾ ਮਤਲਬ ਕਰਕੇ ਗਏ ਨੇ ਦਦਾਰ ਗਿੱਲੋਣੀ ਉੱਥੇ ਬੱਚੇ ਜਿਹੜੇ ਰੱਬ ਦਾ ਰੂਪ ਹੁੰਦੇ ਸੀ ਪਾਣੀ ਤੁਰੇ ਫਿਰਦੇ ਸੀ 4-4 ਫੁੱਟ ਦੇ ਵਿੱਚ ਤੇ ਉਹ ਟਿਊਬਾਂ ਲੈ ਕੇ ਉਹ ਚ ਨਹਾ ਰਹੇ ਸੀ ਤੇ ਚੁੱਬੀਆਂ ਮਾਰ ਰਹੇ ਸੀ ਮਤਲਬ ਇਹ ਰੱਬ ਦੇ ਜੀ ਆ ਯਾਰ ਤੇ ਮੇਰਾ ਤਾਂ ਦਿਲ ਕਰਦਾ ਵੀ ਰੱਬਾ ਸਾਨੂੰ ਵੀ ਬਚਪਨ ਚ ਹੀ ਲੈ ਜਾ ਇਹ ਤੇ ਹੋ ਜੀਆਂ ਟੈਨਸ਼ਨਾਂ ਹੀ ਮੁੱਕ ਜਾਣਾ ਮਤਲਬ ਸੌਖੇ ਹੀ ਹੋ ਜੀਏ ਵੀ ਸਾਨੂੰ ਪਤਾ ਲੱਗੇ ਸਾਡੇ ਪਿਓ ਨੇ ਕਰ ਦੇਣਾ ਸਾਡੀ ਮਾਂ ਨੇ ਕਰ ਦੇਣਾ ਵਾ ਮਤਲਬ ਸਾਡਾ ਕੰਮ ਉਹ ਬੱਚਿਆਂ ਨੂੰ ਵੇਖ ਕੇ ਜਿੱਥੇ ਇੱਕ ਪਾਸੇ ਤੇ ਮਤਲਬ ਮਿਊਸੀ ਆਉਂਦੀ ਆ ਅੱਖਾਂ ਭਰਦੀਆਂ ਨੇ ਪਰ ਉਹਨਾਂ ਨੂੰ ਵੇਖ ਕੇ ਵੀ ਲੱਗਦਾ ਸੀ ਵੀ ਕਿੱਡੇ ਵਿਚਾਰੇ ਮਤਲਬ ਰੱਬ ਦੇ ਜੀ ਨੇ ਇਹਨਾਂ ਨੂੰ ਪਤਾ ਹੀ ਨਹੀਂ ਦੁਨੀਆ ਦੀ ਚਿੰਤਾ ਕੀ ਆ ਤੇ ਕਿੱਡੇ ਮਜ਼ੇ ਦੇ ਨਾਲ ਨਹਾ ਰਹੇ ਸੀਗੇ ਮਤਲਬ ਇਹੋ ਜਿਹੇ ਹਾਲਾਤ ਵੀ ਜਿਹੜੇ ਬਣੇ ਪਏ ਨੇ ਔਰ ਦੂਜੀ ਚੀਜ਼ ਇਹ ਮੈਂ ਫਿਰ ਇੱਕ ਗੱਲ ਬਾਰ ਬਾਰ ਕਹਿੰਨਾ ਇੱਕ ਚੀਜ਼ ਮੈਂ ਹੋਰ ਦੱਸਣੀ ਚਾਹਣਾ ਅਸੀਂ ਇੱਕ ਦਿਨ ਬੇਨਤੀ ਕੀਤੀ ਸੀਗੀ ਕਿ ਇੱਥੇ ਅਸੀਂ ਵੈਟਰਨਰੀ ਡਾਕਟਰਾਂ ਦੀ ਬੜੀ ਲੋੜ ਹੈ ਪਸ਼ੂ ਬਿਮਾਰ ਹੋ ਗਏ ਹੋਣਗੇ ਉਹਨਾਂ ਨੂੰ ਮਤਲਬ ਦਵਾਈਆਂ ਦੀ ਇਲਾਜ ਦੀ ਲੋੜ ਹੈ ਅੱਜ ਸਾਡੇ ਵਿੱਚ ਡਾਕਟਰ ਆਏ ਨੇ ਕਿੱਥੇ ਖੜੇ ਨੇ ਜੀ ਡਾਕਟਰ ਲਾਪਰੀ ਤੇ ਇੱਥੇ ਨੇ ਵੈਟਰਰੀ ਤੋਂ ਡਾਕਟਰ ਰਿੰਕੂ ਨੇ ਡਾਕਟਰ ਦੀਪ ਨੇ ਡਾਕਟਰ ਗਗਨਦੀਪ ਗਗਨਦੀਪ ਨੇ ਇਹਨਾਂ ਨੇ ਸਾਨੂੰ ਇਹ ਕਿਹਾ ਕਿ ਦੋ ਦਿਨ ਸਾਡਾ ਜਿਹੜਾ ਇੱਥੇ ਕੈਂਪ ਜਿਹੜਾ ਜਾਰੀ ਚੱਲ ਰਿਹਾ ਹੋਊਗਾ ਭਾਜੀ ਕੰਟੈਕਟ ਨੰਬਰ ਆਪ ਦਾ ਦੱਸ ਕੇ ਜਾਇਓ ਪਿੰਡ ਦੇ ਵਿੱਚ ਕਿਸੇ ਨੂੰ ਕੋ ਡੰਗਰ ਦੀ ਦਵਾਈ ਚਾਹੀਦੀ ਹੈ ਕੋ ਚੈੱਕ ਕਰਾਉਣਾ ਡੰਗਰ ਤੇ ਉਹ ਇੱਥੇ ਦੋ ਦਿਨਾਂ ਜੇ ਸੇਵਾ ਨਿਭਾਉਣਗੇ ਫਿਰ ਅੱਗੋਂ ਸੇਵਾ ਜਿਹੜੀ ਉਹ ਕਿਸੇ ਹੋਰ ਨੂੰ ਦੇ ਦਿੱਤੀ ਜਾਊਗੀ ਉਹਦੇ ਨਾਲ ਨਾਲ ਮੈਂ ਪਿੰਡ ਦੇ ਨੌਜਵਾਨਾਂ ਨੂੰ ਕਹਿਣਾ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ ਉੱਥੋਂ ਦੇ ਕਲੱਬ ਨੇ ਕੇਵਲ ਚਾਰਾ ਰਸਦ ਅ achar ਨਹੀਂ ਕਿਸੇ ਕੋਲ ਕੱਪੜੇ ਇੱਕ ਦਿਨ ਕੱਲ ਸਾਨੂੰ ਇੱਥੇ ਟੀ-ਸ਼ਰਟਾਂ ਹੀ ਦੇ ਗਏ ਲੋਕ ਜਦੋਂ ਅਸੀਂ ਉਹ ਬੇਨਤੀ ਕਰਦਾਂਗੇ ਲੋਕ ਮਤਲਬ ਕੱਲ ਅਸੀਂ ਸੁੱਕੀ ਰਸ ਦੀ ਬੇਨਤੀ ਕਰ ਦਿੱਤੀ ਸੀ ਵੀ ਸਾਨੂੰ ਨਾ ਮਤਲਬ ਭੇਜੀ ਜਾਵੇ ਪਰ ਅੱਜ ਵੀ ਜ਼ਬਰਦਸਤੀ ਇੱਥੇ ਆ ਕੇ ਤੋਂ ਉਹਨਾਂ ਦੇ ਹੱਥੀਂ ਅਸੀਂ ਜਿਹੜਾ ਸਮਾਨ ਵੰਡਾ ਦਿੱਤਾ ਵਾ ਅਸੀਂ ਉਹ ਆ ਕਿ ਜਿਹੜੀ ਮਤਲਬ ਇਹ ਅਸੀਂ ਇਹ ਕੁਝ ਤਰੀਕੇ ਕੰਮ ਕਰਦੇ ਆ ਕਿ ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਊਗੀ ਅਸੀਂ ਲੋਕਾਂ ਨੂੰ ਦੱਸਾਂਗੇ ਵੀ ਆਹ ਡਿਮਾਂਡ ਹੈ ਜਿਵੇਂ ਇਸ ਬੱਚੇ ਨੂੰ ਇੱਕ ਡੰਗਰ ਨਾਲ ਤੇ ਦਾ ਘਾਟਾ ਨਹੀਂ ਨਾ ਪੂਰਾ ਹੋ ਸਕਦਾ ਮਤਲਬ ਇਸ ਤਰੀਕੇ ਦੇ ਪਰਿਵਾਰ ਲੋਕਾਂ ਨੂੰ ਮਲਾਦਾਂਗੇ ਕਿ ਉਹਨਾਂ ਦੀ ਜ਼ਿੰਦਗੀ ਲੀ ਦੇ ਉੱਤੇ ਆ ਜਾਵੇ ਮ ਕਿਸੇ ਨੂੰ 5 ਲੱਖ ਦੀ ਸੇਵਾ ਕਰਨ ਦੀ ਆ ਕਿਸੇ ਦੀ 10 ਲੱਖ ਦੀ ਸੇਵਾ ਕਰਨ ਦੀ ਆ ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਆ ਕਿ 2-4 ਦਿਨ ਰੁਕਜੋ ਅਸੀਂ ਪਿੰਡਾਂ 'ਚ ਇਹੋ ਜਿਹੇ ਪਰਿਵਾਰ ਲੱਭਾਂਗੇ ਕਿ ਜਿਨ੍ਹਾਂ ਦਾ ਬਿਲਕੁਲ ਹੀ ਸਾਰਾ ਕੁਝ ਉੱਜੜ ਗਿਆ ਸਾਰਾ ਸਾਰਾ ਘਾਟਾ ਤੇ ਨਹੀਂ ਪੂਰਾ ਹੋ ਸਕਦਾ ਕਮ ਸੇ ਕਮ ਤੁਹਾਡੇ ਇਸ ਦਾਨ ਦੇ ਨਾਲ ਲੱਖ ਨਾਲ 2 ਲੱਖ ਨਾਲ 3 ਲੱਖ ਨਾਲ ਉਹ ਆਪਦੀ ਜ਼ਿੰਦਗੀ ਜਿਹੜੀ ਉਹ ਬਸਰ ਕਰ ਸਕਦਾ ਵਾ ਸਿੱਧੇ ਤੁਹਾਡੇ ਸੰਪਰਕ ਜਿਹੜੇ ਉਹਨਾਂ ਨਾਲ ਕਰਾ ਦੇਾਂਗੇ ਜਿਵੇਂ ਦਦਾਰ ਹੋਂ ਦਾ ਇਹਨਾਂ ਨਾਲ ਸੰਪਰਕ ਕਰਾਇਆ ਤੇ ਇੱਕ ਡੰਗਰ ਇਹਨਾਂ ਨੂੰ ਮਿਲਿਆ ਜੇ ਕੋਈ ਹੋਰ ਵੀ ਹੋਊਗਾ ਸੇਵਾ ਵਾਲਾ ਤੇ ਮੇਰੇ ਖਿਆਲ ਇਹਨਾਂ ਦੀ ਸੇਵਾ ਕਰ ਦੂਗਾ ਇਸ ਤਰੀ ਮੈਂ ਨੌਜਵਾਨਾਂ ਨੂੰ ਕਹਿਣਾ ਜਿੰਨੇ ਵੀ ਕਲੱਬਾਂ ਵਾਲੇ ਨੇ ਜਿੰਨੇ ਵੀ ਸਾਡਾ ਸਾਥ ਦੇਣਗੇ ਸਾਡਾ ਇੱਕ ਮਕਸਦ ਹੈ ਕਿ ਸਾਡੇ ਵੱਲੋਂ ਤੁਸੀਂ ਮਤਲਬ ਵੋਟ ਜਿਹਨੂੰ ਮਰਜ਼ੀ ਪਾਓ ਹੀ ਵੋਟਾਂ ਵਾਲੇ ਵਪਾਰੀ ਨਹੀਂ ਹੈਗੇ ਪਰ ਇਸ ਸੇਵਾ ਦੇ ਕੰਮ ਦੇ ਵਿੱਚ ਸਹੀ ਤਰੀਕੇ ਨਾਲ ਲੋੜਵੰਤਾਂ ਤੱਕ ਚੀਜ਼ ਪਹੁੰਚ ਸਕੇ ਉਹਨੂੰ ਰਸਤ ਚਾਹੀਦੀ ਹੈ ਉਹਨੂੰ ਚਾਰਾ ਚਾਹੀਦਾ ਉਹਨੂੰ ਚਾਰ ਚਾਹੀਦਾ ਉਹਨੂੰ ਕੱਪੜੇ ਚਾਹੀਦੇ ਨੇ ਉਹਨੂੰ ਜਾਂ ਹੋਰ ਕਿਸੇ ਤਰੀਕੇ ਦੀ ਲੋੜ ਹੈ ਜਿਹੜਾ ਹੈ ਗੁਰੂ ਦਾ ਲੰਗਰ ਚੱਲ ਰਿਹਾ ਵਾ ਉਹ ਅਸੀਂ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਔਰ ਗੁਰੂ ਮਹਾਰਾਜ ਨੇ ਅੱਜ ਦਾ ਦਿਨ ਅਠਵਾਂ ਦਿਨ ਵੀ ਬੜਾ ਮਤਲਬ ਸੁਖ ਸ਼ਾਂਤੀ ਦੇ ਨਾਲ ਤੇ ਬੜਾ ਲੋਕਾਂ ਨੂੰ ਆਸਾਂ ਦੇ ਨਾਲ ਜਿਹੜੀਆਂ ਸਾੜ ਤੋਂ ਲੈ ਕੇ ਆਏ ਸੀ ਉਹ ਪੂਰੀਆਂ ਕਰਨ ਦੇ ਨਾਲ ਕੱਢਿਆ ਵਾ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰ ਚਲਾ ਲਓ 2 ਮਹੀਨੇ ਚਲਾ ਲਓ 6 ਮਹੀਨੇ ਚਲਾ ਲਓ ਆਪਣਾ ਆਸ਼ੀਰਵਾਦ ਤੇ ਆਪਣਾ ਓਟ ਆਸਰਾ ਤੇ ਸਾਡੇ ਅੰਗ ਸੰਗ ਸਹਾਈ ਰਹੋ ਜਿੱਥੇ ਕਿਤੇ ਵੀ ਸਾਡੇ ਕੋਲ ਹੋਇਆ ਅਸੀਂ ਤੁਹਾਡੀ ਸੇਵਾ ਕਰਦੇ ਰਵਾਂਗੇ ਮੈਂ ਨਹੀਂ ਕਹਿੰਦਾ ਕੱਲੇ ਪਿੰਡ ਵਾਲੇ ਲਾਗੇ ਲਾਗੇ ਅਮਰਸਰ ਮੇਰਾ ਜ਼ਿਲ੍ਹਾ ਹੈ ਮੇਰੀ ਜ਼ਿੰਮੇਵਾਰੀ ਬਣਦੀ ਹੈ ਮੈਨੂੰ ਬਹੁਤ ਸਾਰੇ ਜ਼ਿਲ੍ਹਿਆਂ ਤੋਂ ਹੋਰ ਡਿਮਾਂਡ ਆਉਂਦੀ ਹੈ ਕਿ ਫਿਰੋਜ਼ਪੁਰ ਵਾਲੇ ਪਾਸੇ ਆਜੋ ਸੁਲਤਾਨਪੁਰ ਵਾਲੇ ਪਾਸੇ ਆਜੋ ਤੁਸੀਂ ਡੇਰਾ ਬਾਬਾ ਨਾਨਕ ਆਜੋ ਜਦੋਂ ਮੇਰਾ ਆਪ ਦਾ ਘਰ ਹੀ ਨਹੀਂ ਠੀਕ ਤੇ ਅਮਰਸਰ ਮੈਂ ਬਾਕੀ ਜ਼ਿਲ੍ਹਿਆਂ 'ਚ ਕੀ ਤੁਰੇ ਫਿਰਨਾ ਵਾਂ ਜਿੰਨੀ ਕਿ ਸੇਵਾ ਸੜਕੋ ਨਿਭਾਈ ਗਈ ਉਸ ਤੋਂ ਲੋਕ ਵੇਖਦੇ ਨੇ ਉਹਨਾਂ ਨੂੰ ਕਿ ਅੱਗੋਂ ਟਰੈਕਟਰਾਂ ਦੀ ਲੋੜ ਪੈਣੀ ਆ ਜਮੀਨਾ ਪੱਧਰੀਆਂ ਕਰਨ ਲਈ ਗਾਰ ਕੱਢਣ ਦੀ ਜੇ ਉਹ ਆਉਣਾ ਵੀ ਚਾਣਗੇ ਸੇਵਾ ਦੇ ਵਿੱਚ ਤੇ ਅਸੀਂ ਡੀਜ਼ਲ ਵੀ ਪਾ ਦਿਆ ਕਰਾਂਗੇ ਜੋ ਸਾਡੇ ਕੋਲੋਂ ਖਰਚਾ ਜਾਂ ਜੋ ਸਾਡੇ ਕੋਲੋਂ ਲੈਣਾ ਚਾਣਗੇ ਇਸ ਤਰੀਕੇ ਸੇਵਾ ਮੇਰਾ ਖਿਆਲ ਆ ਵੀ ਅੱਗੋਂ ਅਜੇ ਥੋੜਾ ਚਿਰੇ ਲੰਬੀ ਚੱਲਣੀ ਆ 15-20 ਦਿਨ ਮਹੀਨਾ ਔਰ ਪਰਮਾਤਮਾ ਸਾਡੇ ਕੋਲ ਸੇਵਾ ਨਿਭਾਉਂਦੇ ਰਹਿਣ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਜੀ